ਮਿਤੀ ਉਨੱਤੀ ਜੁਲਾਈ ਨੂੰ ਥਾਣਾ ਡਿਵੀਜ਼ਨ ਸੱਤ ਵਿੱਚ ਐਫ ਆਈ ਆਰ ਨੰਬਰ ਅੱਸੀ ਦਰਜ ਹੋਈ ਸੀ ਚੋਰੀ ਦੀ, ਜਿਹਦੇ 'ਚ ਕਾਰਵਾਈ ਕਰਦੇ ਹੋਇਆਂ ਐਸਐਚਓ ਡਿਵੀਜ਼ਨ ਸੱਤ ਨੇ ਨੌਂ ਤਰੀਕ ਨੂੰ ਚਾਰ ਦੋਸ਼ੀ ਚੋਰ ਇਹਦੇ 'ਚ ਅਰੈਸਟ ਕੀਤੇ ਆ, ਜਿਨ੍ਹਾਂ ਕੋਲੋਂ ਛੇ ਘੜੀਆਂ, ਦੋ ਮੋਬਾਈਲ ਫੋਨ ਰਿਕਵਰ ਕੀਤੇ। ਉਸ ਤੋਂ ਬਾਅਦ ਉਹਨਾਂ ਦਾ ਰਿਮਾਂਡ ਹਾਸਲ ਕੀਤਾ। ਦੌਰਾਨੇ ਰਿਮਾਂਡ ਉਹਨਾਂ ਤੋਂ ਚੋਰੀਸ਼ੁਦਾ ਜਿਹੜਾ ਸੋਨਾ ਸੀ, ਤਿੰਨ ਰਿੰਗ ਸੀਗੀਆਂ, ਉਹ ਰਿੰਗ ਜਿਹੜੇ ਸੁਨਿਆਰੇ ਨੂੰ ਵੇਚਿਆ ਸੀ, ਉਹ ਸੁਨਿਆਰੇ ਨੂੰ ਵੀ ਰਿਕਵਰ ਕਰ ਲਿਆ, ਉਹਨੂੰ ਵੀ ਅਰੈਸਟ ਕਰ ਲਿਆ ਮੁਕੱਦਮੇ 'ਚ, ਤੇ ਉਹਦੇ ਪਾਸੋਂ ਤਿੰਨ ਸੋਨੇ ਦੀਆਂ ਰਿੰਗ ਬਰਾਮਦ ਹੋ ਚੁੱਕੀਆਂ। ਹਜੇ ਇਹਨਾਂ ਪਾਸੋਂ ਹੋਰ ਪੁੱਛਗਿੱਛ ਜਾਰੀ ਹੈ। ਆਸ ਹੈ ਵੀ ਸ਼ਾਇਦ ਇਹਨਾਂ ਤੋਂ ਹੋਰ ਰਿਕਵਰੀ ਵੀ ਹੋ ਜਾਵੇ। Thank you. ਮਿਤੀ ਉਨੱਤੀ ਜੁਲਾਈ ਨੂੰ ਥਾਣਾ ਡਿਵੀਜ਼ਨ ਸੱਤ ਵਿੱਚ ਐਫ ਆਈ ਆਰ ਨੰਬਰ ਅੱਸੀ ਦਰਜ ਹੋਈ ਸੀ ਚੋਰੀ ਦੀ, ਜਿਹਦੇ 'ਚ ਕਾਰਵਾਈ ਕਰਦੇ ਹੋਇਆਂ ਐਸਐਚਓ ਡਿਵੀਜ਼ਨ ਸੱਤ ਨੇ ਨੌਂ ਤਰੀਕ ਨੂੰ ਚਾਰ ਦੋਸ਼ੀ ਚੋਰ ਇਹਦੇ 'ਚ ਅਰੈਸਟ ਕੀਤੇ ਆ, ਜਿਨ੍ਹਾਂ ਕੋਲੋਂ ਛੇ ਘੜੀਆਂ, ਦੋ ਮੋਬਾਈਲ ਫੋਨ ਰਿਕਵਰ ਕੀਤੇ। ਉਸ ਤੋਂ ਬਾਅਦ ਉਹਨਾਂ ਦਾ ਰਿਮਾਂਡ ਹਾਸਲ ਕੀਤਾ। ਦੌਰਾਨੇ ਰਿਮਾਂਡ ਉਹਨਾਂ ਤੋਂ ਚੋਰੀਸ਼ੁਦਾ ਜਿਹੜਾ ਸੋਨਾ ਸੀ, ਤਿੰਨ ਰਿੰਗ ਸੀਗੀਆਂ, ਉਹ ਰਿੰਗ ਜਿਹੜੇ ਸੁਨਿਆਰੇ ਨੂੰ ਵੇਚਿਆ ਸੀ, ਉਹ ਸੁਨਿਆਰੇ ਨੂੰ ਵੀ ਰਿਕਵਰ ਕਰ ਲਿਆ, ਉਹਨੂੰ ਵੀ ਅਰੈਸਟ ਕਰ ਲਿਆ ਮੁਕੱਦਮੇ 'ਚ, ਤੇ ਉਹਦੇ ਪਾਸੋਂ ਤਿੰਨ ਸੋਨੇ ਦੀਆਂ ਰਿੰਗ ਬਰਾਮਦ ਹੋ ਚੁੱਕੀਆਂ। ਹਜੇ ਇਹਨਾਂ ਪਾਸੋਂ ਹੋਰ ਪੁੱਛਗਿੱਛ ਜਾਰੀ ਹੈ। ਆਸ ਹੈ ਵੀ ਸ਼ਾਇਦ ਇਹਨਾਂ ਤੋਂ ਹੋਰ ਰਿਕਵਰੀ ਵੀ ਹੋ ਜਾਵੇ।